ਸਤਿ ਸ਼੍ਰੀ ਅਕਾਲ ਦੋਸਤੋ, public Samana news ਤੁਸੀਂ ਦੇਖ ਰਹੇ ਹੋ ਤੇ ਅਸੀਂ ਅੱਜ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਪਹੁੰਚੇ ਹਾਂ। ਲਗਾਤਾਰ ਜਿਹੜਾ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੁਣ ਜੰਗਲ ਰਾਜ ਬਣਦਾ ਜਾ ਰਿਹਾ, ਕਿਉਂਕਿ ਜੇ ਗੱਲ ਕਰੀਏ ਤਾਂ ਸਮਾਣਾ ਦੇ ਲਾਗੇ ਤਾਗੇ ਸਤਰਾਣਾ, ਬਾਦਸ਼ਾਹਪੁਰ ਸਾਰੇ ਜਿਹੜੇ ਪੇਸ਼ੈਂਟ ਨੇ ਉਹ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਆ ਕੇ ਜਿਹੜਾ ਹੈ ਆਪਣਾ ਇਲਾਜ ਕਰਾਉਂਦੇ ਨੇ। ਪਰ ਇੱਥੇ ਜਿਹੜਾ ਹੈ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਹੈਰਾਨੀ ਦੀ ਗੱਲ ਹੈ ਕਿ ਡਾਕਟਰਾਂ ਦੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਟਰਾਂਸਫਰ ਹੁੰਦੀ ਜਾ ਰਹੀ ਹੈ ਤੇ ਮਰੀਜ਼ ਜਿਹੜੇ ਨੇ ਲਗਾਤਾਰ ਖੱਜਲ ਖਵਾਰ ਹੁੰਦੇ ਜਾ ਰਹੇ ਨੇ। ਜੇ ਗੱਲ ਕਰੀਏ ਤਾਂ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਗਾਇਨਿਕ ਵਾਰਡ ਦੀ ਜਿਹੜੀ ਹੈ ਇੱਕੋ ਹੀ ਮੈਡਮ ਜਿਹੜੀ ਹੈ ਉਹਦੇ ਵੱਲੋਂ ਜਿਹੜਾ ਹੈ ਸਾਰੇ ਹਸਪੀਟਲ ਨੂੰ ਚਲਾਇਆ ਜਾਂਦਾ ਸੀ, ਪਰ ਬੀਤੇ ਦਿਨੀ ਹੈ ਜਿਹੜੀ ਹੈ ਉਸ ਮੈਡਮ ਦੀ ਵੀ ਟਰਾਂਸਫਰ ਹੋ ਜਾਂਦੀ ਹੈ। ਸਰਕਾਰਾਂ ਦੇ ਵੱਲੋਂ ਜ਼ਰੂਰ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜਾ ਹਸਪੀਟਲ ਹੈ ਉਹਦੀ ਨੁਹਾਰ ਬਦਲੀ ਜਾਣੀ ਹੈ, ਪਰ ਨੁਹਾਰ ਤਾਂ ਕੀ ਕਹੀ ਜਾ ਸਕਦੀ ਹੈ, ਇਸ ਦਾ ਲਗਾਤਾਰ ਜਿਹੜਾ ਹੁਣ ਬੇੜਾ ਗਰਕ ਵੀ ਹੋਣਾ ਸ਼ੁਰੂ ਹੋ ਗਿਆ। ਗੱਲਬਾਤ ਕਰਦੇ ਹਾਂ ਕਿਉਂਕਿ ਮਰੀਜ਼ ਲਗਾਤਾਰ ਪਰੇਸ਼ਾਨ ਹੋ ਰਹੇ ਨੇ, ਉਹਨਾਂ ਵੱਲੋਂ ਜਿਹੜਾ ਹੁਣ ਹਸਪੀਟਲ ਦੇ ਵਿੱਚ ਗੇੜੇ ਮਾਰ-ਮਾਰ ਕੇ ਜਿਹੜੀਆਂ ਆਪਣੀਆਂ ਚੱਪਲਾਂ ਵੀ ਘਸਾਣੀਆਂ ਲਗਾਤਾਰ ਜਿਹੜੀਆਂ ਨੇ ਸ਼ੁਰੂ ਕਰ ਦਿੱਤੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜਾ ਤੁਸੀਂ ਖੱਜਲ ਖੁਆਰ ਹੋ ਰਹੇ ਹੋ?
ਮੈਂ ਪਹਿਲਾਂ ਨੌਂ ਮਹੀਨੇ ਤੋਂ ਇੱਥੋਂ ਇਲਾਜ ਚੱਲਦਾ ਪਿਆ ਜੀ।
ਹੂੰ।
ਹੁਣ ਚਾਰ ਪੰਜ ਦਿਨਾਂ ਤੋਂ ਬਹੁਤ ਖੱਜਲ ਹੋਏ। ਗੈਨੀ ਵਾਰਡ ਵਾਲੇ ਜਿਹੜੇ ਮੈਡਮ ਸੀ ਉਹ ਚੇਂਜ ਹੋ ਗਏ, ਚਲੇ ਗਏ।
ਹੂੰ।
ਮੈਂ ਐਸਐਮਓ ਸਾਹਿਬ ਕੋਲ ਚੱਲਿਆ ਕਿ ਸਾਨੂੰ ਰੈਫਰ ਕਰੋ, ਪ੍ਰੈਗਨੈਂਸੀ ਦਾ ਟਾਈਮ ਹੈ, ਸਿਜੇਰੀਅਨ ਹੋਣਾ ਮੇਰੇ ਘਰ ਦੀ ਦਾ, ਕਿ ਸਾਨੂੰ ਰੈਫਰ ਕਰੋ ਆਪਣਾ ਉਹ ਆਪਣਾ ਕੀ ਨਾਮ ਲਈਦਾ ਉੱਥੇ ਕੌਸ਼ੱਲਿਆ ਹਸਪੀਟਲ ਆ, ਕਿ ਰਜਿੰਦਰਾ ਹਸਪੀਟਲ ਦਾ ਸੁਣਵਾਈ ਨਹੀਂ ਹੈਗੀ, ਐਸਐਮਓ ਸਾਹਿਬ ਵੀ ਨਹੀਂ ਹੈਗੇ, ਬੇਹੋਸ਼।
ਹੂੰ। ਠੀਕ ਹੈ। ਹੂੰ। ਹੂੰ। ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਨਹੀਂ, ਇਹਦਾ ਮੰਗ ਕੀ ਕਰਨਾ ਚਾਹੁੰਦਾ, ਦਾਅਵੇ ਖਰਾਬ ਹੋ ਗਏ ਸਾਰੇ ਸਰਕਾਰਾਂ ਦੇ।
ਸੋ ਦੇਖ ਸਕਦੇ ਹੋ ਕਿ ਅਰਸ਼ਪ੍ਰੀਤ ਨਾਮ ਦਾ ਜਿਹੜਾ ਪੇਸ਼ੈਂਟ ਹੈ ਉਸ ਦੀ ਵਾਈਫ ਦਾ ਜਿਹੜਾ ਸਮਾਣਾ ਦੇ ਹਸਪੀਟਲ ਦੇ ਵਿੱਚੋਂ ਟ੍ਰੀਟਮੈਂਟ ਚੱਲਦਾ ਹੈ, ਪਰ ਬੀਤੇ ਜਿਹੜੀ ਹੈ ਜਿਹੜੀ ਗਾਇਨਿਕ ਵਾਰਡ ਦੀ ਜਿਹੜੀ ਮੈਡਮ ਹੈ ਉਸ ਦੀ ਟਰਾਂਸਫਰ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਹੁਣ ਇਹਨਾਂ ਦਾ ਜਿਹੜਾ ਪੇਸ਼ੈਂਟ ਹੈ ਪਟਿਆਲਾ ਦੇ ਵਿੱਚ ਜਿਹੜਾ ਰੈਫਰ ਕੀਤਾ ਜਾਣਾ। ਕਿਤੇ ਨਾ ਕਿਤੇ ਜਿਹੜਾ ਧੱਬਾ ਹੈ ਸਮਾਣਾ ਦੇ ਹਸਪੀਟਲ ਨੂੰ ਜਿਹੜਾ ਹੈ ਰੈਫਰ ਹਸਪੀਟਲ ਦੇ ਨਾਮ ਨਾਲ ਕਿਉਂ ਜਾਣਿਆ ਜਾਂਦਾ, ਇਹੀ ਜਿਹੜੀਆਂ ਹਰਕਤਾਂ ਕਰਕੇ ਲਗਾਤਾਰ ਜਿਹੜਾ ਹਸਪੀਟਲ ਹੈ ਮਸ਼ਹੂਰ ਹੁੰਦਾ ਜਾ ਰਿਹਾ। ਤੁਹਾਨੂੰ ਤਸਵੀਰਾਂ ਜਿਹੜੀਆਂ ਅੰਦਰ ਦੀਆਂ ਉਹ ਵੀ ਸਾਂਝੀਆਂ ਕਰਦੇ ਆ, ਕੀ ਜਿਹੜੇ ਹਾਲਾਤ ਨੇ ਹਸਪੀਟਲ ਦੇ ਬਣਦੇ ਨਜ਼ਰ ਆ ਰਹੇ ਨੇ। ਸੋ ਇੱਕ ਹੋਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਮਾਣਾ ਸ਼ਹਿਰ ਦਾ ਜਿਹੜਾ ਸਿਵਲ ਹਸਪੀਟਲ ਹੈ, ਇਸ ਹਸਪੀਟਲ ਨੂੰ ਜਿਹੜੀ ਹੈ ਦੇਖ ਰੇਖ ਜਿਹੜੀ ਹੈ ਐਸਐਮਓ ਦੇ ਅੰਡਰ ਹੁੰਦੀ ਹੈ, ਪਰ ਇਸ ਐਸਐਮਓ ਦੀ ਵੀ ਜਿਹੜੀ ਹੈ ਇੱਥੇ ਜਿਹੜੀ ਪੋਸਟ ਹੈ ਫਿਲਹਾਲ ਖਾਲੀ ਦਿਖਦੀ ਨਜ਼ਰ ਆ ਰਹੀ ਹੈ। ਸੋ ਦੇਖ ਸਕਦੇ ਹੋ ਕਿ ਕਿੰਨੇ ਕੁ ਜਿਹੜੇ ਬੱਤਰ ਹਾਲਾਤ ਨੇ ਸਿਵਲ ਹਸਪੀਟਲ ਦੇ ਹੁੰਦੇ ਜਾ ਰਹੇ ਨੇ। ਲਗਾਤਾਰ ਜਿਹੜਾ ਹੈ ਲੋਕਾਂ ਦੇ ਵੱਲੇ ਮਨਾਂ ਦੇ ਵਿੱਚ ਜਿਹੜੀ ਹੈ ਕਿਤੇ ਨਾ ਕਿਤੇ ਜਿਹੜੀ ਹੈ ਨਿਰਾਸ਼ਾ ਪਾਈ ਜਾ ਰਹੀ ਹੈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਲੋਕਾਂ ਦੀਆਂ ਵੀ ਸਾਂਝੀਆਂ ਕਰਦੇ ਹਾਂ, ਕਿਸ ਤਰੀਕੇ ਦੇ ਜਿਹੜੇ ਸਮਾਣਾ ਦੇ ਸਿਵਲ ਹਸਪੀਟਲ ਦੇ ਹਾਲਾਤ ਨੇ ਬਣਦੇ ਜਾ ਰਹੇ ਨੇ। ਪਰ ਸਰਕਾਰਾਂ ਵੱਲੋਂ ਜ਼ਰੂਰ ਜਿਹੜੇ ਨੇ ਦਾਅਵੇ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਹੁਣ ਜਿਹੜੇ ਦਾਅਵੇ ਨੇ ਉਹਨਾਂ ਦੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਫੂਕ ਨਿਕਲਦੀ ਵੀ ਨਜ਼ਰ ਆ ਰਹੀ ਹੈ।
ਸੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਗਾਤਾਰ ਸਾਡੇ ਵੱਲੋਂ ਸਾਂਝੀਆਂ ਕਰੀਆਂ ਜਾ ਰਹੀਆਂ ਨੇ, ਕਿਉਂਕਿ ਜਿਹੜਾ ਸਮਾਣਾ ਦੇ ਸਿਵਲ ਹਸਪੀਟਲ ਦਾ ਇੱਕੋ ਹੀ ਆਪਰੇਸ਼ਨ ਥੀਏਟਰ ਹੈ ਜਿਹਦੇ ਵਿੱਚ ਬੱਚਿਆਂ ਨੂੰ ਜਾਂ ਜਿੰਨੇ ਵੀ ਹੋਰ ਗਰਭਵਤੀ ਔਰਤਾਂ ਨੇ ਜਾਂ ਹੋਰ ਵੀ ਕਿਸੇ ਦੀ ਕੋਈ ਫ੍ਰੈਕਚਰ ਵਗੈਰਾ ਹੁੰਦਾ ਤਾਂ ਬੇਹੋਸ਼ ਕਰਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਹੈ ਆਪਰੇਸ਼ਨ ਕਰਿਆ ਜਾਂਦਾ ਹੈ। ਇਸ ਹਸਪੀਟਲ ਦੇ ਵਿੱਚ ਵੀ ਜਿਹੜਾ ਆਪਰੇਸ਼ਨ ਕਰਨ ਵਾਲਾ ਡਾਕਟਰ ਹੈ ਉਹ ਵੀ ਹਾਲੇ ਤੱਕ ਜਿਹੜਾ ਹੈ ਨਹੀਂ ਹੈ। ਜੇ ਗੱਲ ਸੋ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰੀ ਗਈ ਹੈ। ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਅੱਖਾਂ ਦੀ ਮੈਡਮ ਹੈ ਉਹਨਾਂ ਵੱਲੋਂ ਕਾਫੀ ਟਾਈਮ ਤੋਂ ਜਿਹੜੀ ਹੈ ਸਰਵਿਸ ਦਿੱਤੀ ਜਾਂਦੀ ਹੈ, ਪਰ ਕੁਝ ਮਹੀਨਾ ਪਹਿਲਾਂ ਜਿਹੜੀ ਹੈ ਉਹਨਾਂ ਵੱਲੋਂ ਜਿਹੜੀ ਹੈ ਆਪਣੀ ਡਿਊਟੀ ਜਿਹੜੀ ਹੈ ਖਤਮ ਹੋ ਜਾਂਦੀ ਹੈ ਤੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਖਤਮ ਹੋ ਚੁੱਕੀਆਂ ਨੇ। ਇਹ ਤਸਵੀਰ ਵੀ ਜਿਹੜੀ ਹੁਣ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਕੁਰਸੀ ਹੁਣ ਜਿਹੜੀ ਹੈ ਨਵੇਂ ਡਾਕਟਰ ਦਾ ਲਗਾਤਾਰ ਜਿਹੜਾ ਹੈ ਇੰਤਜ਼ਾਰ ਕਰਦੀ ਨਜ਼ਰ ਆ ਰਹੀ ਹੈ। ਹਾਂਜੀ, ਆਪਕਾ ਕੀ ਨਾਮ ਹੈ ਜੀ?
मेरा निर्मला देवी।
निर्मला देवी, ਉੱਚਾ ਬੋਲੋ। अच्छा, आप एक बात बताओ, आप वार्ड अटेंडेंट हो, कितनी की कमी है इस हॉस्पिटल में वार्ड अटेंडेंट की?
इसमें कम से कम ज़्यादा नहीं तो दस चाहिए अपन।
ਦਸ ਚਾਹੀਦੀਆਂ ਨੇ।
ਹਾਂਜੀ ਹਾਂ।
ਤੇ ਮਤਲਬ ਕਿ ਕਿੰਨੇ ਕੁ ਬੈੱਡ ਦਾ ਹਸਪੀਟਲ ਹੋਣਾ ਇਹ?
ਇਹ ਹੈਗਾ ਸੌ।
ਸੌ ਬੈੱਡ ਦਾ ਹਸਪੀਟਲ ਹੈ ਤੇ ਦਸ ਵਾਰਡ ਅਟੈਂਡੈਂਟ। ਇਸ ਟਾਈਮ ਕਿੰਨੀ ਹੈ ਹਸਪੀਟਲ ਵਿੱਚ?
ਇਸ ਟਾਈਮ ਬਸ ਦੋ।
ਦੋ ਵਾਰਡ ਅਟੈਂਡੈਂਟ ਨੇ। ਔਰ ਕੱਲ ਜਿਹੜੀ ਹੈ ਪਿਛਲੇ ਦਿਨ ਦੇ ਵਿੱਚ ਡਾਕਟਰ ਗੁਰਮੈਂਟ ਦੀ ਟ੍ਰਾਂਸਫਰ ਹੋਈ ਹੈ ਤੇ ਪੇਸ਼ੈਂਟ ਲਗਾਤਾਰ ਦੁਖੀ ਹੋ ਕੇ ਜਿਹੜਾ ਪਟਿਆਲਾ ਦੇ ਹਸਪੀਟਲ ਦੇ ਵਿੱਚ ਰੈਫਰ ਹੋ ਰਹੇ ਨੇ। ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਤਾਂ ਜ਼ਿਆਦਾ ਨਹੀਂ ਤਾਂ ਤਿੰਨ ਡਾਕਟਰ ਚਾਹੀਦੇ ਨੇ, ਡਾਕਟਰ ਇੱਕ ਇਵਨਿੰਗ, ਮਾਰਨਿੰਗ, ਨਾਈਟ ਦਾ।
ਸੋ ਦੇਖ ਸਕਦੇ ਹੋ ਕਿ ਜਿਹੜੇ ਸਮਾਣਾ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਵਾਰਡ ਅਟੈਂਡੈਂਟ ਨੇ ਉਹਨਾਂ ਵੱਲੋਂ ਵੀ ਜਿਹੜੀ ਹੈ ਲਗਾਤਾਰ ਮੰਗ ਕੀਤੀ ਜਾਂਦੀ ਹੈ ਕਿ ਜਿਹੜਾ ਸੌ ਬੈੱਡ ਦਾ ਹਸਪੀਟਲ ਹੈ ਉਸ ਦੇ ਵਿੱਚ ਫਿਲਹਾਲ ਜਿਹੜੇ ਦੋ ਵਾਰਡ ਅਟੈਂਡੈਂਟ ਨੇ ਤੇ ਉਹਨਾਂ ਵੱਲੋਂ ਜਿਹੜੀ ਹੈ ਦਸ ਵਾਰਡ ਅਟੈਂਡੈਂਟ ਦੀ ਹੋਰ ਜਿਹੜੀ ਮੰਗ ਕਰੀ ਜਾਂਦੀ ਹੈ ਤੇ ਲਗਾਤਾਰ ਸਰਕਾਰ ਤੋਂ ਮੰਗ ਕਰੀ ਜਾਂਦੀ ਹੈ ਕਿ ਇਸ ਹਸਪੀਟਲ ਦੇ ਵਿੱਚ ਗਾਇਨਿਕ ਦਾ ਹੁਣ ਫਿਲਹਾਲ ਜਿਹੜਾ ਹੈ ਇੱਕ ਵੀ ਡਾਕਟਰ ਨਹੀਂ ਹੈ ਤੇ ਉਹ ਵੀ ਜਿਹੜੇ ਹੈ ਇੱਕ ਤੋਂ ਜਿਹੜੇ ਹੋਰ ਦੋ ਡਾਕਟਰ ਚਾਹੀਦੇ ਨੇ, ਕਿਉਂਕਿ ਲਗਾਤਾਰ ਜਿਹੜੀ ਮਰੀਜ਼ਾਂ ਦੀ ਹੁਣ ਲਗਾਤਾਰ ਜਿਹੜੀ ਹੈ ਖੱਜਲ ਖੁਆਰੀ ਵਧਣੀ ਸ਼ੁਰੂ ਹੋ ਚੁੱਕੀ ਹੈ। ਕਿਤੇ ਡਾਕਟਰ ਸਾਹਿਬ, ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਨਾ ਤਾਂ ਐਸਐਮਓ ਨੇ, ਨਾ ਹੀ ਗਾਇਨਿੰਗ ਵਾਰਡ ਵਾਲੀ ਮੈਡਮ ਨੇ, ਨਾ ਹੀ ਬੇਹੋਸ਼ੀ ਵਾਲੇ ਡਾਕਟਰ ਨੇ। ਲਗਾਤਾਰ ਮਰੀਜ਼ ਸਰ ਖੱਜਲ ਖੁਆਰ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂ, ਐਸਐਮਓ ਦੀ ਵੀ ਬਦਲੀ ਵਾਪਸ ਕੱਲ੍ਹ ਜਿੱਥੋਂ ਆਏ ਸੀਗੇ ਪਹਿਲਾਂ, ਦੋ ਦਿਨ ਜ਼ਿਆਦਾ ਉੱਥੇ ਵਾਪਸ ਹੋ ਗਏ ਹੈ। ਬੇਹੋਸ਼ੀ ਵਾਲੇ ਡਾਕਟਰ ਵੀ ਜਾ ਚੁੱਕੇ ਹੈ, ਗਾਇਨੀ ਵਾਲੇ ਵੀ ਜਾ ਚੁੱਕੇ ਹੈ, ਇੱਕ ਸਾਈਕੈਟਰੀ ਵਾਲੇ ਹੈ ਡਾਕਟਰ ਬਰਬਰ ਜੋਧਪੁਰ, ਉਹ ਵੀ ਜਾ ਚੁੱਕੇ ਹੈ। ਇੱਕ ਦੋ ਹੋਰ ਪੈਰਾਮੈਡੀਕਲ ਸਟਾਫ ਵੀ, ਉਹਨਾਂ ਦੀ ਵੀ ਬਦਲੀ ਹੋ ਚੁੱਕੀ ਹੈ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਆ ਰਹੀਆਂ ਹੈਗੀਆਂ ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਡਾ ਸਟਾਫ ਪੂਰਾ ਕੀਤਾ ਜਾਵੇ।
ਡਾਕਟਰ ਸਾਹਿਬ, ਹਸਪੀਟਲ ਦਾ ਜਿਹੜਾ ਸਟਾਫ ਹੈ ਉਹ ਵੀ ਪੁਸ਼ਟੀ ਕਰਦੇ ਨੇ ਵੀ ਨਾ ਤਾਂ ਇੱਥੇ ਵਾਰਡ ਅਟੈਂਡੈਂਟ ਨੇ, ਨਾ ਹੀ ਨਰਸਾਂ ਨੇ, ਉਸ ਤੇ ਕੀ ਕਹੋਗੇ?
ਹਾਂ, ਨਰਸਾਂ ਦੀ ਪਹਿਲਾਂ ਹੀ ਬਹੁਤ ਸ਼ਾਰਟੇਜ ਚੱਲ ਰਹੀ ਹੈ, ਜਿਵੇਂ ਪਤਾ ਹੀ ਹੈ ਤੁਹਾਨੂੰ। ਸਾਡੇ ਕੋਲ ਪੱਚੀਆਂ ਦੀ ਪੋਸਟਾਂ ਹੈਗੀਆਂ ਤੇ ਅੱਠ ਨਰਸਾਂ ਹੈਗੀਆਂ ਸਿਰਫ, ਤੇ ਵਾਰਡ ਅਟੈਂਡੈਂਟ ਦੀ ਵੀ ਸਭ ਦੀ ਸ਼ਾਰਟੇਜ ਚੱਲ ਰਹੀ ਹੈਗੀ ਆ।
ਸੋ ਦੇਖ ਸਕਦੇ ਹੋ, ਸਮਾਣਾ ਹਸਪੀਟਲ ਦੇ ਵਿੱਚ ਜਿਹੜੇ ਜਤਿਨ ਡਾਰਾ ਡਾਕਟਰ ਨੇ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਡਾਕਟਰ ਦੇ ਜਾਣ ਦੇ ਨਾਲ ਸਾਨੂੰ ਵੀ ਕਿਤੇ ਨਾ ਕਿਤੇ ਹੁਣ ਜਿਹੜੀ ਹੈ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਲਗਾਤਾਰ ਉਹਨਾਂ ਵੱਲੋਂ ਜਿਹੜੀ ਹੈ ਸਰਕਾਰ ਤੋਂ ਜਿਹੜੀ ਹੈ ਗੁਹਾਰ ਲਗਾਈ ਜਾਂਦੀ ਹੈ ਕਿ ਜਿਹੜੇ ਇਸ ਹਸਪੀਟਲ ਦੇ ਜਿਹੜੇ ਡਾਕਟਰ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਤਾਇਨਾਤ ਕੀਤਾ ਜਾਵੇ, ਤਾਂ ਕਿ ਜਿਹੜੀ ਹੈ ਮਰੀਜ਼ਾਂ ਦੀ ਖੱਜਲ ਖੁਆਰੀ ਹੈ ਉਹ ਬੰਦ ਹੋ ਚੁੱਕੀ ਹੈ। ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰੀਆਂ ਨੇ। ਫਿਲਹਾਲ ਦੂਜੇ ਪਾਸੇ ਸਿਵਲ ਹਸਪੀਟਲ ਦੇ ਇਹ ਵੀ ਹਾਲਾਤ ਦੇਖਣ ਨੂੰ ਮਿਲੇ ਨੇ ਕਿ ਜਿੱਥੇ ਬਾਰਿਸ਼ ਪਏ ਨੂੰ ਹੁਣ ਤਿੰਨ ਘੰਟੇ ਹੋ ਚੁੱਕੇ ਨੇ, ਪਰ ਹਾਲੇ ਤੱਕ ਜਿਹੜੀ ਹੈ ਪਾਣੀ ਦੀ ਕੋਈ ਵੀ ਜਿਹੜੀ ਨਿਕਾਸੀ ਹੈ ਨਿਕਲਦੀ ਨਹੀਂ ਨਜ਼ਰ ਆ ਰਹੀ। ਸੋ ਦੇਖ ਸਕਦੇ ਹੋ ਕਿ ਮਰੀਜ਼ ਕਿਸ ਤਰੀਕੇ ਦੇ ਨਾਲ ਹੁਣ ਉਰੋਂ ਜਿਹੜਾ ਹੈ ਪਰੇਸ਼ਾਨ ਹੋ ਕੇ ਜਿਹੜੇ ਨਿਕਲਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਮਾਣਾ ਦੇ ਹਸਪੀਟਲ ਦੇ ਵਿੱਚੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।